ਬੀਜੇਪੀ ਦਫ਼ਤਰਾਂ ਦਾ ਘਿਰਾਵ ਵੀ ਹੋ ਰਿਹਾ। ਆਪਾਂ ਬਿੱਟੂ ਸਾਹਿਬ ਦੀ ਗੱਲ ਕਰੀਏ, ਉਹਨਾਂ ਦਫ਼ਤਰ ਦਾ ਘਿਰਾਵ ਵੀ ਹੋਇਆ ਤੇ ਅੰਮ੍ਰਿਤਸਰ ਜਿਹੜੇ ਅ, ਉਮੀਦਵਾਰ ਨੇ ਉਹਨਾਂ ਦਾ ਵੀ ਘਿਰਾਵ ਕੀਤਾ ਹੋਇਆ ਕਿਸਾਨਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਗੱਲ ਸੁਣੋ, ਜਿਹਨਾਂ ਨੇ ਜਿਨ੍ਹਾਂ ਨੇ ਆਪ ਕੰਡੇ ਬੀਜੇ ਆ, ਉਹਨਾਂ ਨੂੰ ਫਿਰ ਕੰਡੇ ਚੁਗਣੇ ਤਾਂ ਪੈਣੇ ਹੀ ਆ ਨਾ। ਸੱਤ ਸੌ ਕਿਸਾਨ ਪਹਿਲਾਂ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ। ਪਹਿਲਾਂ ਫਿਰ ਬਿੱਲ ਬਣਾਏ ਕਿ ਉਹ ਵਾਪਸ ਲੈ ਲਏ। ਵਾਪਸ ਲਏ ਉਦੋਂ ਜਦੋਂ ਸੱਤ ਸੌ ਕਿਸਾਨ ਆਪਣੀ ਜਾਨ ਗਵਾ ਗਿਆ।
ਬੀਜੇਪੀ ਦਫ਼ਤਰਾਂ ਦਾ ਘਿਰਾਵ ਵੀ ਹੋ ਰਿਹਾ। ਆਪਾਂ ਬਿੱਟੂ ਸਾਹਿਬ ਦੀ ਗੱਲ ਕਰੀਏ, ਉਹਨਾਂ ਦਫ਼ਤਰ ਦਾ ਘਿਰਾਵ ਵੀ ਹੋਇਆ ਤੇ ਅੰਮ੍ਰਿਤਸਰ ਜਿਹੜੇ ਅ, ਉਮੀਦਵਾਰ ਨੇ ਉਹਨਾਂ ਦਾ ਵੀ ਘਿਰਾਵ ਕੀਤਾ ਹੋਇਆ ਕਿਸਾਨਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਸੁਣੋ, ਜਿਹਨਾਂ ਨੇ ਜਿਨ੍ਹਾਂ ਨੇ ਆਪ ਕੰਡੇ ਬੀਜੇ ਆ, ਉਹਨਾਂ ਨੂੰ ਫਿਰ ਕੰਡੇ ਚੁਗਣੇ ਤਾਂ ਪੈਣੇ ਹੀ ਆ ਨਾ। ਸੱਤ ਸੌ ਕਿਸਾਨ ਪਹਿਲਾਂ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ। ਪਹਿਲਾਂ ਫਿਰ ਬਿੱਲ ਬਣਾਏ ਕਿ ਉਹ ਵਾਪਸ ਲੈ ਲਏ। ਵਾਪਸ ਲਏ ਉਦੋਂ ਜਦੋਂ ਸੱਤ ਸੌ ਕਿਸਾਨ ਆਪਣੀ ਜਾਨ ਗਵਾ ਗਿਆ। ਤੁਸੀਂ ਪਹਿਲਾਂ ਹੀ ਜਦੋਂ ਕਿਸਾਨ ਵਿਰੋਧਤਾ ਕਰਨ ਲੱਗ ਪਏ ਸੀ, ਉਸੇ ਵੇਲੇ ਹੀ ਵਾਪਸ ਲੈ ਲੈਂਦੇ ਜੇ ਵਾਪਸ ਹੀ ਲੈਣੇ ਸੀਗੇ। ਜਦੋਂ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਇਹਨਾਂ ਨੇ ਦੇਖਿਆ ਵੀ ਹੁਣ ਕਿਸਾਨਾਂ ਦੇ ਤਾਂ ਪਿੱਛੇ ਹਟਣਾ ਨਹੀਂਗਾ, ਉਦੋਂ ਫਿਰ ਬਿੱਲ ਵਾਪਸ ਲੈ ਲਏ। ਆ ਹੁਣ ਦੁਬਾਰਾ ਇੱਕ ਤੇਈ ਸਾਲ ਦਾ ਜਵਾਕ ਹਰਿਆਣੇ ਦੇ ਵੱਲੋਂ, ਬੀਜੇਪੀ ਦੇ ਵੱਲੋਂ ਗੋਲੀ ਚਲਾਈ, ਚਲਾ ਕੇ ਉਹਨੂੰ ਸ਼ਹੀਦ ਕਰਤਾ। ਤੁਸੀਂ ਕਾਹਦੇ ਲਈ ਕਿਸਾਨਾਂ ਲਈ ਕੰਡੇ ਬੀਜਦੇ? ਹੁਣ ਐਡੇ ਐਡੇ ਕਿੱਲ ਗੱਡੇ ਹੋਏ ਆ। ਦਿੱਲੀ ਜਾਂਦੇ, ਦਿੱਲੀ ਦੇ ਵਿੱਚ ਉਹਨਾਂ ਨੇ ਕੀ ਕਰ ਲੈਣਾ ਸੀਗਾ? ਇਸ ਕਰਕੇ ਇਹ ਬੀਜੇਪੀ ਨੂੰ ਇਹ ਜਿਹੜੇ ਕੰਡੇ ਬੀਜੇ ਆ, ਉਹ ਚੁਗਣੇ ਹੀ ਪੈਣੇ ਆ।
ਤੇ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਾਇਆ ਬੀਜੇਪੀ ਉਮੀਦਵਾਰਾਂ ਦੇ ਬਾਹਰ, ਤੁਸੀਂ ਉਹ ਕਿਸ ਕਿਸ ਤਰੀਕੇ ਨਾਲ ਦੇਖਦੇ ਹੋ? ਚਾਰ ਵਜੇ ਤੱਕ ਲੱਗਣਾ ਸ਼ਾਮ ਅੱਜ।
ਦੇਖੋ, ਧਰਨਾ ਫਿਰ ਹੁਣ ਉਹਨਾਂ ਨੇ ਧਰਨਾ ਹੀ ਲਾਉਣਾ, ਐਂਡ ਹੁਣ ਉਹਨਾਂ ਦੇ ਕੋਲ ਹੈ ਕੀ ਆ ਇਹਦੇ ਵਿੱਚ? ਧਰਨਾ ਹੀ ਲਾ ਕੇ ਉਹ ਸਾਰੂਗੇ ਆਪਣਾ ਆਪਣੀ ਆਵਾਜ਼। ਲੋਕਤੰਤਰ ਦੇ ਵਿੱਚ ਆਪਣੀ ਆਵਾਜ਼ ਤਾਂ ਹਰ ਕਿਸੇ ਨੂੰ ਰੱਖਣ ਦਾ ਹੱਕ ਆ ਨਾ।
ਜੀ।
ਉਹ ਉਹਨਾਂ ਨੇ ਕਿਸਾਨਾਂ ਨੇ ਹੁਣ ਧਰਨਾ ਲਾ ਰਹੇ ਆ। ਬਿੱਟੂ ਜੀ ਹੋਣੀ, ਅਮਿਤ ਸ਼ਾਹ ਹੋਣੀ ਆਏ ਸੀਗੇ, ਉਹ ਕਰ ਜਾਂਦੇ ਹੱਲ ਇੱਥੇ। ਸਿਰਫ ਬਿੱਟੂ ਮੇਰਾ ਦੋਸਤ ਆ, ਇਹਦੇ ਨਾਲ ਕੀ ਕਿਸਾਨ ਪਿੱਛੇ ਹਟ ਜਾਣ ਆਪਣੇ ਅੰਦੋਲਨ ਤੋਂ?
ਤੇ ਤੁਸੀਂ ਅਮਿਤ ਸ਼ਾਹ ਦੀ ਗੱਲ ਕੀਤੀ, ਗੱਲ ਕਰੀ ਅਮਿਤ ਸ਼ਾਹ ਦਾ ਇਹ ਕਹਿਣਾ ਕਿ ਅ, ਚੁਣਾਵਾਂ ਤੋਂ ਬਾਅਦ ਜਿਹੜਾ ਅ, ਸਰਕਾਰ ਹੈ ਉਹ ਗਿਰ ਜੇਗੀ, ਤੇ ਕੇਜਰੀਵਾਲ ਸਾਹਿਬ ਨੇ ਜਿਹੜਾ ਪਲਟਵਾਰ ਕੀਤਾ, ਉਹਨਾਂ ਦਾ ਕਹਿਣਾ ਕਿ ਇਹ ਈਡੀ ਦੇ ਜ਼ਰੀਏ, ਮਤਲਬ ਕਿ ਈਡੀ ਭੇਜਣਗੇ, ਈਡੀਆਂ ਰੇਡਾਂ ਪਵਾਉਣਗੇ।
ਗੱਲ ਸੁਣੋ, ਇਹ ਪੰਜਾਬ ਆ, ਪੰਜਾਬੀ ਆ।
ਜੀ।
ਇਹਨਾਂ ਦਾ ਫੈਸਲਾ ਪਹਿਲਾਂ ਪਲਟਾਇਆ ਹੋਇਆ, ਫਿਰ ਬਿੱਲ ਲੈਣੇ ਪੈ ਗਏ ਸੀ ਨਾ ਵਾਪਸ।
ਜੀ ਜੀ
ਇੱਟ ਨਾ ਇੱਟ ਖੜਕ ਜੂਗੀ ਜੇ ਇਹੋ ਜਿਹਾ ਕੋਈ ਫੈਸਲਾ ਕਰਨ ਦੀ ਕੋਸ਼ਿਸ਼ ਕਰੂਗੇ। ਪੰਜਾਬੀ ਨੇ ਇਹ, ਸਾਢੇ ਤਿੰਨ ਕਰੋੜ ਪੰਜਾਬੀ, ਇਹ ਆਪਣੀ ਲੋਕਤੰਤਰ ਨੂੰ ਨਹੀਂ ਖਤਮ ਹੋਣ ਦੇ ਸਕਦੇ।
ਜੀ ਬਿਲਕੁਲ।
ਤੁਸੀਂ ਅਮਿਤ ਸ਼ਾਹ ਦੀ ਗੱਲ ਕੀਤੀ ਹੈ, ਕੱਲ ਕੇਜਰੀਵਾਲ ਨੇ ਵੀ ਕਿਹਾ ਕਿ ਅ, ਅਮਿਤ ਸ਼ਾਹ ਆਏ ਸੀਗੇ, ਕਹਿ ਕੇ ਗਏ ਨੇ ਜੇਕਰ ਪੰਜਾਬ ਦੀ ਜਨਤਾ ਆਪ ਪਾਰਟੀ ਨੂੰ ਵੋਟ ਪਾਉਂਦੀ ਤਾਂ ਉਹਨੇ ਬਿਜਲੀ ਬੰਦ ਕੀਤੀ ਜਾਵੇ।
ਦੇਖੋ, ਇਹ ਹੁਣ ਤਾਨਾਸ਼ਾਹੀ ਜਿਹੜੀ ਆ, ਇਹ ਤਾਨਾਸ਼ਾਹੀ ਦੇ ਨਾਲ ਦੇਸ਼ ਨੂੰ ਦੱਬਣਾ ਚਾਹੁੰਦੇ ਆ। ਇਹਨਾਂ ਨੂੰ ਪਤਾ ਨਹੀਂਗਾ ਵੀ ਪੰਜਾਬ ਦੀ ਮਿੱਟੀ ਇੱਕ ਐਸੀ ਮਿੱਟੀ ਆ ਜਿਹਨੇ ਚੁੰਮ ਕੇ ਮੱਥੇ ਨੂੰ ਲਾ ਲਈ ਨਾ, ਉਹਨੇ ਆਪਣੇ ਹਰ ਮੁਕਾਮ ਨੂੰ ਪੂਰਾ ਕਰ ਲੈਣਾ ਵਾ। ਤੁਸੀਂ ਗੱਲਾਂ ਕਰਦੇ ਰਹਿ ਜਾਣਾ, ਉਹਨਾਂ ਨੇ ਮੁਕਾਮ ਪੂਰਾ ਕਰ ਜਾਣਾ।
ਤੇ ਮੈਨੇਜਰ ਮੈਨੇਜਰ ਰਣਜੀਤ ਹੱਤਿਆਕਾਂਡ ਦੀ ਅ, ਗੱਲ ਕਰੀਏ, ਜਿਹੜੇ ਰਾਮ ਰਹੀਮ ਨੇ ਉਹਨਾਂ ਨੂੰ ਜਿਹੜੀ ਹੈ ਉਹ ਬੜੀ ਵੱਡੀ ਰਾਹਤ ਮਿਲੀ ਹੈ, ਕਿ ਉਹ ਉਹਦੇ ਬਾਰੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਗੱਲ ਸੁਣੋ, ਕੋਰਟਾਂ ਦੇ ਫੈਸਲੇ ਉਹਦੇ ਵਿੱਚ ਅਸੀਂ ਨਹੀਂ ਕੁਛ ਵੀ ਕਹਿ ਸਕਦੇ, ਉਹ ਕੋਰਟ ਦਾ ਫੈਸਲਾ ਵਾ, ਉਹ ਸਾਡਾ ਕੋਈ ਉਹਦੇ 'ਚ ਰਾਜਨੀਤੀ ਫੈਸਲਾ ਨਹੀਂ ਗਾ। ਇਹ ਲੋਕ ਰਾਜਨੀਤੀ ਦੇ ਕਰਕੇ ਕੁਛ ਵੀ ਕਰ ਸਕਦੇ ਆ, ਅਸੀਂ ਰਾਜਨੀਤੀ ਕਰਕੇ ਕਦੇ ਇਹੋ ਜਿਹੀਆਂ ਰੋਟੀਆਂ ਨਹੀਂ ਸੇਕੀਆਂ।
ਇੱਕ ਰਾਜਾ ਵੜਿੰਗ ਦਾ ਬਿਆਨ ਆਇਆ ਸੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਤੁਹਾਡੇ ਇੱਕ ਐਮਐਲਏ ਨੂੰ, ਬੱਗਾ ਜੀ ਨੂੰ ਲਲਕਾਰ ਰਹੇ ਨੇ।
ਦੇਖੋ ਗੱਲ ਸੁਣੋ ਮੇਰੀ, ਰਾਜੇ ਵੜਿੰਗ ਨੂੰ ਕਹੋ, ਮੈਂ ਵੀ ਸੁਣਿਆ ਉਹ ਬਿਆਨ, ਰਾਜੇ ਵੜਿੰਗ ਨੂੰ ਕਹਿ ਦਿਓ ਵੀ ਇਹ ਪ੍ਰਕਾਸ਼ ਸਿੰਘ ਬਾਦਲ ਦਾ ਲੰਬੀ ਵਾਲੇ ਨਹੀਂ ਹੈਗੇ, ਲੁਧਿਆਣੇ ਵਾਲੇ ਆ। ਇੱਥੇ ਬੜੇ ਬੜਿਆਂ ਦੇ ਨੱਕ ਮੋੜ ਕੇ ਦੱਸਤਾ ਵੀ ਹਾਂ ਅਸੀਂ ਲੁਧਿਆਣੇ ਦੇ ਜੰਪ ਵਾਲਾ। ਉਹ ਸਾਨੂੰ ਇੱਕ ਸੌ ਅੱਸੀ ਕਿਲੋਮੀਟਰ ਤੋਂ ਆ ਕੇ ਇੱਥੇ ਸਾਨੂੰ ਬਾਂਹ ਚੱਕ ਕੇ ਲਲਕਾਰਦਾ ਵਾ। ਉਹਨੂੰ ਕਹੇ ਇਹ ਲਲਕਾਰੇ ਕਿਸੇ ਹੋਰ ਨੂੰ ਸੁਣਾ, ਤੇਰੇ ਵਰਗੇ ਲਲਕਾਰੇ ਅਸੀਂ ਆਪਣੇ ਕੋਲ ਹਰ ਵੇਲੇ ਰੱਖੀਦੇ ਆ। ਜਦੋਂ ਇੱਕ ਲਲਕਾਰਾ ਤੂੰ ਸੁਣਿਆ ਨਾ, ਤਾਂ ਗਿੱਦੜਬਾਹੇ ਤੱਕ ਜਾ ਕੇ ਸਾਹ ਲੈਂਦੇ ਰੁਕੇਗਾ।
ਤੇ ਇੱਕ ਐਮਐਲਏ ਛੀਨਾ ਦੀ ਗੱਲ ਕਰੀਏ, ਇੱਕ ਬਾੜੀ ਵੀਡੀਓ ਜਿਹੜੀ ਆਡੀਓ ਕਾਫੀ ਵਾਇਰਲ ਹੋ ਰਹੀ, ਉਹਨੂੰ ਕਿਸ ਕਹਿੰਦੇ ਦੇ ਹੋ?
ਦੇਖੋ ਉਹਦੀ ਉਹ ਕਰ ਰਹੇ ਆ, ਮੈਡਮ ਚੀਨਾ ਕਰ ਰਹੀ ਆ, ਉਹ ਕਹਿ ਰਹੇ ਆ ਵੀ ਮੇਰੀ ਆਵਾਜ਼ ਨਹੀਂ ਗੀ ਤੇ ਕਿਸੇ ਨੇ ਗਲਤ ਯੂਜ਼ ਕੀਤੀ ਆ, ਉਹਦੇ ਬਾਰੇ ਅਸੀਂ ਕਰ ਰਹੇ ਆ ਪੂਰਾ ਤਹਿਕੀਕਾਤ।
ਤੇ ਆਪਾਂ ਗੱਲ ਕਰੀਏ, ਕੇਜਰੀਵਾਲ ਸਾਹਿਬ ਨੇ ਮਤਲਬ ਕਿ ਕਿਹਾ ਕਿ ਜਿਹੜੇ ਮੋਦੀ ਸਾਹਿਬ ਨੂੰ ਜਿਹੜਾ ਬੜਾ ਘਮੰਡ ਹੋ ਗਿਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ?
ਨਹੀਂ ਹੈ ਹੀ ਆ, ਉਹ ਤਾਂ ਸਾਰੇ ਜੱਗ ਜ਼ਹਿਰ ਗੱਲ ਆ, ਉਹ ਤਾਂ ਲੱਗਦਾ ਹੀ ਆ। ਹੁਣ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ, ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦਾ ਮੋਦੀ।
ਤੇ ਅਮਿਤ ਸ਼ਾਹ ਨੇ ਪੰਜਾਬ ਸਰਕਾਰ ਨੂੰ ਬਰਖਾਸਤ ਕਰਨ ਦੀ ਗੱਲ ਕੀਤੀ, ਉਹਨੂੰ ਕਿਸ ਕਹਿੰਦੇ ਦੇ ਜੀ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਇਹ ਸਾਢੇ ਤਿੰਨ ਕਰੋੜ ਪੰਜਾਬੀ ਆ, ਇਹਨਾਂ ਤੋਂ ਬਾਰਡਰਾਂ ਤੇ ਨਹੀਂ ਰੋਕੇ ਸੀਗੇ।
ਤੇ ਲੱਗਦਾ ਕਿ ਬਿਆਨਬਾਜ਼ੀ ਦੇ ਨਾਲ ਕੋਈ ਅਸਰ ਪਊਗਾ?
ਕੋਈ ਅਸਰ ਨਹੀਂ ਸਾਡੀ, ਸਾਡੇ ਪੰਜਾਬੀਆਂ ਤੇ ਕੋਈ ਅਸਰ ਨਹੀਂ ਗਾ। ਅਸੀਂ ਉਹਨਾਂ ਨੂੰ ਦਿੱਲੀ ਦੇ ਰਾਜਾਂ ਤੇ ਬਿਠਾਇਆ ਵਾ। ਜੇ ਕੋਈ ਸਾਡੇ ਰਾਜ ਵੱਲ ਝਾਕੂਗਾ ਨਾ, ਤਾਂ ਉਹਨੂੰ ਉਸ ਗੱਲ ਦਾ ਜਵਾਬ ਦਿੱਤਾ ਜਾਊਗਾ।
ਅੱਛਾ ਪੱਪੀ ਜੀ, ਤੇ ਜਿੱਦਾਂ ਪਹਿਲੇ ਦਿਨ ਤੋਂ ਤੁਸੀਂ ਜੁੜੇ, ਪਿੰਡਾਂ 'ਚ ਵੀ ਜੁੜੇ ਹੋ, ਸ਼ਹਿਰਾਂ 'ਚ ਵੀ ਜੁੜੇ ਹੋ, ਲੋਕਾਂ ਦੇ ਵਿੱਚ ਵਿਚਰੇ ਵੀ ਹੋ, ਕਿੱਦਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ ਹੁਣ ਤੱਕ?
ਬਹੁਤ ਵਧੀਆ, ਬਹੁਤ ਪਿਆਰ ਕਰਦੇ ਆ ਲੋਕ।
ਸਮਾਂ ਬਹੁਤ ਘੱਟ ਰਹਿ ਗਿਆ।
ਇੱਕ
ਇਹਨਾਂ ਲੋਕਾਂ ਨੇ ਪਹਿਲਾਂ ਹੀ ਦਿਖਾਤਾ ਵੀ ਪਹਿਲੀ ਤਰੀਕ ਆਵੇ, ਇੱਕ ਨੰਬਰ ਦਾ ਬਟਨ ਦਬਾ ਕੇ ਇੱਕ ਨੰਬਰ ਤੇ ਹੀ ਜਿੱਤ ਕਰਨੀ ਆ।
ਇੱਕ ਸੁਖਬੀਰ ਬਾਦਲ ਦਾ ਵੀ ਬਿਆਨ ਆਇਆ ਸੀ, ਕਹਿੰਦੇ ਆਮ ਪਾਰਟੀ ਜਿਹੜਾ ਐਮਐਲਏ ਆ ਤੇ ਰਿਸ਼ਵਤ ਲੈਣ ਲੱਗੇ, ਜਿਹੜਾ ਚਿੱਟਾ ਇਹਨਾਂ ਨੇ ਵਾੜਿਆ ਪੰਜਾਬ ਦੇ ਵਿੱਚ।
ਚਲੋ ਹੁਣ ਆਪ ਹੀ ਰੋਗ ਲਾ ਕੇ ਆਪੇ ਦਵਾਵਾਂ ਦੇਣੀ ਦਿੱਤੀਆਂ ਨਹੀਂ ਜਾਂਦੀਆਂ, ਤੇ ਸੁਖਬੀਰ ਬਾਦਲ ਉਹਨਾਂ ਦੇ ਰੋਗ ਲਾਏ ਹੋਏ ਆ। ਹਰ ਮਾਂ ਨੂੰ ਪੁੱਛ ਲਓ, ਹਰ ਪੰਜਾਬੀ ਨੂੰ ਪੁੱਛ ਲਓ।
ਮਜੀਠੀਆ ਜੀ ਵੀ ਐਸੀ, ਉਹ ਵੀ ਲੁਧਿਆਣੇ ਦੀ ਸੜਕਾਂ ਤੇ ਰੋਡ ਬਾਈ ਰੋਡ ਕਰ ਰਹੇ ਨੇ।
ਚਲੋ ਉਹ ਤਾਂ ਉਹਨਾਂ ਦਾ ਆਪਣਾ ਲੋਕਤੰਤਰ ਆ, ਕੋਈ ਵੀ ਬੰਦਾ ਪ੍ਰਚਾਰ ਕਰ ਸਕਦਾ, ਪ੍ਰਚਾਰ ਦੇ ਬਜਾਏ ਕਿਸੇ ਦੀ ਮਨਾਹੀ ਨਹੀਂ, ਪਰ ਆਪਣਾ ਪ੍ਰਚਾਰ ਜਿਹੜਾ ਮਰਜ਼ੀ ਕਰ ਸਕਦਾ।